ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਕਿਸਾਨ ਵੀਰੋ, ਜਿਪਸਮ ਦੀ ਸਹੀ ਵਰਤੋਂ ਕਿਵੇਂ ਕਰੀਏ, ਕਿਉਂਕਿ ਕਾਫੀ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਅਤੇ ਸਮਾਂ ਵੀ ਹੁਣ ਆਪਣੇ ਕੋਲ ਟਾਈਮ ਹੁੰਦਾ। ਝੋਨੇ ਤੋਂ ਪਹਿਲਾਂ ਆਪਾਂ ਜਿੱਥੇ ਜ਼ਮੀਨ ਦੇ ਵਿੱਚ ਜ਼ਰੂਰਤ ਹੈਗੀ ਹੈ, ਆਪਾਂ ਜਿਪਸਮ ਜ਼ਰੂਰਤ ਅਨੁਸਾਰ ਪਾ ਸਕਦੇ। ਕਣਕ 'ਚ ਆਪਣੇ ਕੋਲ ਕਾਫੀ ਜਿਹੜਾ ਸਫੀਸ਼ੀਐਂਟ ਟਾਈਮ ਕਈ ਵਾਰ ਨਹੀਂ ਬਚਦਾ, ਕਿਉਂਕਿ ਇਹਦੇ ਪਾਉਣ ਦੇ ਤਰੀਕੇ ਅਨੁਸਾਰ ਆਪਾਂ ਨੂੰ ਥੋੜ੍ਹਾ ਜਿਹਾ ਫਸਲ ਤੋਂ ਪਹਿਲਾਂ ਇਹਦੀ ਤਿਆਰੀ ਅਤੇ ਵਰਤੋਂ ਕਰਨੀ ਪੈਂਦੀ ਆ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅਤੇ ਕਿੱਥੇ ਇਹਦੀ ਜ਼ਰੂਰਤ ਹੈਗੀ ਹੈ। ਜਿੱਥੇ ਜ਼ਰੂਰਤ ਤੋਂ ਬਿਨਾਂ ਇਹ ਵਰਤਿਆ ਜਾਂਦਾ, ਉੱਥੇ ਆਪਣਾ ਫਾਇਦੇ ਦੀ ਜਗ੍ਹਾ ਨੁਕਸਾਨ ਹੁੰਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਜ਼ਮੀਨ ਦੇ ਵਿੱਚ ਜਾਂ ਪਾਣੀ ਦੇ ਵਿੱਚ ਜਿਹੜੀ ਸਿਹਤ, ਜਿਹੜੀ ਜ਼ਮੀਨ ਦੀ ਆਪਾਂ ਕਹਿ ਦਿੰਦੇ ਕਿ ਮਿਆਰ ਡਿੱਗਣਾ, ਜ਼ਮੀਨ ਦੇ ਵਿੱਚ ਸਾਲਟ ਜਮ੍ਹਾਂ ਹੋਣੇ, ਮਾੜੇ ਪਾਣੀ ਲਾਉਣ ਨਾਲ, ਮਾੜੇ ਪਾਣੀ ਜਿਹਦੇ ਵਿੱਚ ਲੂਣ ਦੀ ਮਾਤਰਾ ਜ਼ਿਆਦਾ ਹੋਵੇ, ਉਹ ਕੈਲਸ਼ੀਅਮ ਮੈਗਨੀਸ਼ੀਅਮ ਸਾਲਟ ਵੀ ਹੋ ਸਕਦੇ ਆ ਅਤੇ ਸੋਡੀਅਮ ਸਾਲਟ ਵੀ ਹੋ ਸਕਦੇ ਆ। ਇਹਨਾਂ ਦੇ ਆਧਾਰ 'ਤੇ ਫਿਰ ਪਾਣੀ ਦੀ ਜਿਹੜੀ ਕੈਟੇਗਰਾਈਜੇਸ਼ਨ ਕੀਤੀ ਜਾਂਦੀ ਹੈ, ਲੂਣੇ ਪਾਣੀ, ਸੋਡੇ ਵਾਲੇ ਪਾਣੀ ਜਾਂ ਲੂਣੇ ਸੋਡੇ ਪਾਣੀ। ਲੂਣੇ ਸੋਡੇ ਪਾਣੀ, ਲੂਣੇ ਪਾਣੀ ਜਿਹਦੇ ਵਿੱਚ ਜਿਹੜੇ ਸੋਡੀਅਮ ਨੂੰ ਛੱਡ ਕੇ ਬਾਕੀ ਜਿਹੜੇ ਸਾਲਟ ਆ ਉਹਨਾਂ ਦੀ ਮਾਤਰਾ ਜ਼ਿਆਦਾ ਹੋਵੇ, ਅਤੇ ਸੋਡੇ ਵਾਲੇ ਜਿਹਦੇ ਵਿੱਚ ਸੋਡੀਅਮ ਸਾਲਟ ਜ਼ਿਆਦਾ ਹੋਣ, ਸੋਡੀਅਮ ਕਾਰਬੋਨੇਟ, ਬਾਈਕਾਰਬੋਨੇਟ। ਉਹ ਜਦੋਂ ਇਹ ਪਾਣੀ ਫਿਰ ਲਗਾਤਾਰ ਜ਼ਮੀਨ ਦੇ ਵਿੱਚ ਮਿੱਟੀ 'ਚ ਆਪਾਂ ਜਿੱਥੇ ਲਾਉਂਦੇ ਹਾਂ ਤਾਂ ਉੱਥੇ ਇਹ ਸਾਲਟ ਜਮ੍ਹਾਂ ਹੁੰਦਾ ਰਹਿੰਦਾ। ਸੋਡੀਅਮ ਸਾਲਟ ਕਲੇ ਦੇ ਨਾਲ, ਕਲੇ ਪਾਰਟੀਕਲ ਹੈ, ਸਿਲਟ ਪਾਰਟੀਕਲਸ ਆ, ਉਹਦੇ ਨਾਲ ਜਿਹੜਾ ਅਟੈਚ ਹੋ ਕੇ ਅਤੇ ਸੋਡੀਅਮ ਜਮ੍ਹਾਂ ਹੋਈ ਜਾਂਦਾ, ਹੋਈ ਜਾਂਦਾ ਅਤੇ ਹੌਲੀ ਹੌਲੀ ਉਹ ਜਿਹੜਾ ਹੈਗਾ ਪਾਣੀ ਦੀ ਇਨਫਿਲਟਰੇਸ਼ਨ ਰੋਕ ਦਿੰਦਾ, ਜ਼ਮੀਨ ਦੇ ਵਿੱਚ ਹਵਾ ਦੀ ਮੂਵਮੈਂਟ ਰੋਕ ਦਿੰਦਾ। ਫਿਰ ਜਦੋਂ ਆਪਾਂ ਫਸਲ ਲਾਉਂਦੇ ਹਾਂ, ਜ਼ਮੀਨ ਦੇ ਵਿੱਚ ਪਾਣੀ ਨਹੀਂ ਜੀਰਦਾ, ਜ਼ਮੀਨ ਦੇ ਵਿੱਚ ਹਵਾ ਦੀ ਮੂਵਮੈਂਟ ਨਹੀਂ ਹੁੰਦੀ, ਤਾਂ ਫਿਰ ਫਸਲ ਦੀਆਂ ਜੜ੍ਹਾਂ ਦੀ ਪ੍ਰੋਪਰ ਗਰੋਥ ਨਹੀਂ ਹੁੰਦੀ, ਫਿਰ ਫਸਲ ਜ਼ਮੀਨ 'ਚੋਂ ਪੂਰੇ ਤੱਤ ਨਹੀਂ ਚੱਕ ਪਾਉਂਦੀ। ਅਤੇ ਪਲੱਸ ਸੋਡੀਅਮ ਸਾਲਟ ਜਮ੍ਹਾਂ ਹੋਣ ਨਾਲ ਜ਼ਮੀਨ ਦੇ ਵਿੱਚ ਹੋਰ ਤੱਤਾਂ ਦੀ ਅਵੇਲੇਬਿਲਟੀ, ਜਿਹਦੇ ਵਿੱਚ ਆਪਾਂ ਜੇ ਫਾਸਫੋਰਸ ਕਹਿ ਲਈਏ, ਜਿੰਕ ਕਹਿ ਲਈਏ ਜਾਂ ਪੋਟਾਸ਼ ਵੀ ਤੱਤ ਕਹਿ ਲਈਏ, ਕਿਉਂਕਿ ਜਦੋਂ ਫਸਲ ਨੂੰ ਪ੍ਰੋਪਰ ਐਰੇਸ਼ਨ, ਪ੍ਰੋਪਰ ਜਿਹੜੀ ਪਾਣੀ ਦੀ ਜਿਹੜੀ ਮੂਵਮੈਂਟ ਨਹੀਂ ਮਿਲੂਗੀ ਜ਼ਮੀਨ ਦੇ ਵਿੱਚ, ਤਾਂ ਫਸਲ ਦੀਆਂ ਜੜ੍ਹਾਂ ਗਰੋਥ ਨਹੀਂ ਹੋਣਗੀਆਂ। ਜੇ ਗਰੋਥ ਨਹੀਂ ਹੋਊਗੀ, ਹਵਾ ਦੀ ਅਵੇਲੇਬਿਲਟੀ ਨਹੀਂ ਹੋਊਗੀ, ਤਾਂ ਫਿਰ ਉਹ ਤੱਤ ਪ੍ਰੋਪਰ ਸਹੀ ਮਾਤਰਾ 'ਚ ਚੱਕ ਨਹੀਂ ਪਾਉਂਦੀ। ਖਾਸ ਤੌਰ 'ਤੇ ਜੇ ਆਪਾਂ ਝੋਨੇ ਦੇ ਵਿੱਚ ਗੱਲ ਕਰੀਏ, ਜਿੱਥੇ ਸੋਡਿਕ ਸੋਇਲ ਦੇ ਵਿੱਚ ਝੋਨਾ ਲਾਉਂਦੇ, ਉਹ 'ਚ ਸ਼ੁਰੂਆਤ ਦੇ ਵਿੱਚ ਡੱਕੇ ਮਰ ਜਾਂਦੇ ਆ, ਦੌਗੀਆਂ ਦੇ ਵਿੱਚ ਗਰੋਥ ਨਹੀਂ ਹੁੰਦੀ, ਪ੍ਰੋਪਰ ਫੋਟ ਨਹੀਂ ਕਰਦਾ ਝੋਨਾ। ਮਗਰੋਂ ਆ ਕੇ ਉਹਦੇ ਵਿੱਚ ਜਿਹੜਾ ਹੈਗਾ ਦਾਣੇ ਬੜੇ ਮਾੜੇ ਰਹਿ ਜਾਂਦੇ, ਦਾਣਿਆਂ ਦਾ ਭਾਰ ਘੱਟ ਜਾਂਦਾ, ਮਤਲਬ ਝੋਨਾ ਬਹਿ ਜਾਂਦਾ ਕਈ ਥਾਵਾਂ 'ਤੇ, ਕਿਉਂਕਿ ਵੱਖ ਵੱਖ ਕਾਰਨ ਹੁੰਦੇ, ਇੱਕ ਕਾਰਨ ਇਹ ਵੀ ਹੁੰਦਾ। ਤਾਂ ਉੱਥੇ ਫਿਰ ਆਪਾਂ ਜਿਹੜੀ ਸੋਡਿਕ ਸੋਇਲ ਆ, ਇਹਦਾ ਆਪਾਂ ਨੂੰ ਪਤਾ ਕਿੱਥੋਂ ਲੱਗਦਾ? ਪਾਣੀ ਆਪਣੀ ਮੋਟਰ ਦਾ ਪਾਣੀ ਟੈਸਟ ਕਰਾਉਣਾ, ਆਪਣੀ ਜ਼ਮੀਨ ਚੈੱਕ ਕਰਾਉਣੀ ਕਿ ਉਹਦੇ ਵਿੱਚ EC RSC ਜਿਵੇਂ ਪਾਣੀ ਦੇ ਵਿੱਚ ਦੇਖਦੇ ਆ, ਉਹਦੇ ਵਿੱਚ ਕੈਲਸ਼ੀਅਮ ਮੈਗਨੀਸ਼ੀਅਮ ਸਾਲਟ ਦੇਖਦੇ ਆ ਜ਼ਮੀਨ ਦੇ ਵਿੱਚ, ਤਾਂ ਉੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਜ਼ਮੀਨ ਦੇ ਵਿੱਚ ਲੂਣਾ ਪਾਣਾ, ਖਾਰਾ ਪਾਣਾ, ਸੋਡੇ ਵਾਲੇ ਸਾਲਟ ਜ਼ਿਆਦਾ ਹੈ, ਤਾਂ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਇਹਦੇ ਵਿੱਚ ਆਪਾਂ ਜਿਪਸਮ ਦੀ ਵਰਤੋਂ ਕਰਨੀ ਹੈ। ਜੇ ਮਤਲਬ ਮੋਟਾ ਜਿਹਾ ਹਿਸਾਬ ਲਾ ਲਈਏ, ਜਿੱਥੇ ਸੋਡਿਕ ਸੋਇਲ ਹੈ, ਸੋਡੀਅਮ ਵਾਲੇ ਸਾਲਟ ਜ਼ਿਆਦਾ, ਕਾਲਾ ਸ਼ੋਰਾ ਆਪਾਂ ਕਹਿ ਸਕਦੇ ਹਾਂ, ਉੱਥੇ ਜਿਪਸਮ ਦੀ ਰਿਕਮੈਂਡੇਸ਼ਨ ਹੁੰਦੀ। ਜਿੱਥੇ ਚਿੱਟਾ ਸ਼ੋਰਾ, ਜਿੱਥੇ ਸੋਡੀਅਮ ਦੇ ਸਾਲਟ ਹੈ ਨਹੀਂ ਗੇ ਇੰਨੇ, ਉੱਥੇ ਆਪਾਂ ਜੇ ਜਿਪਸਮ ਵਰਤਾਂਗੇ, ਕੈਲਸ਼ੀਅਮ ਵਾਲੇ ਸਾਲਟ ਜ਼ਿਆਦਾ, ਮੈਗਨੀਸ਼ੀਅਮ ਵਾਲੇ ਸਾਲਟ ਜ਼ਿਆਦਾ ਆ, ਤਾਂ ਜਿਹੜਾ ਜਿਪਸਮ ਹੁੰਦਾ ਇਹ ਹੈਗਾ ਕੈਲਸ਼ੀਅਮ ਸਲਫੇਟ, ਕੈਲਸ਼ੀਅਮ ਅਤੇ ਸਲਫਰ ਤੱਤ ਹੁੰਦੇ ਆ, ਤਾਂ ਆਪਾਂ ਉੱਤੋਂ ਕੈਲਸ਼ੀਅਮ ਹੋਰ ਪਾ ਦਿਆਂਗੇ ਤਾਂ ਉਹਦੀ ਮਾਤਰਾ ਹੋਰ ਜ਼ਿਆਦਾ ਵੱਧ ਜੂਗੀ, ਤਾਂ ਫਿਰ ਆਪਣੀ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਸਕਦਾ। ਜਦੋਂ ਆਪਾਂ ਜਿਪਸਮ ਸੋਡਿਕ ਸੋਇਲ 'ਚ ਪਾਵਾਂਗੇ, ਜਿੱਥੇ ਸੋਡੀਅਮ ਵਾਲੇ ਸਾਲਟ ਹੈ, ਤਾਂ ਇਹ ਜਿਹੜਾ ਕੈਲਸ਼ੀਅਮ ਆ ਉਹਦਾ ਇਹ ਸੋਡੀਅਮ ਨੂੰ ਰਿਪਲੇਸ ਕਰ ਦੂਗਾ ਅਤੇ ਸੋਡੀਅਮ ਆ ਜਿਹੜਾ ਉਹ ਥੱਲੇ ਚਲਿਆ ਜਾਊਗਾ ਅਤੇ ਜ਼ਮੀਨ ਨੂੰ ਹਵਾਦਾਰ ਬਣਾ ਦੂ, ਜ਼ਮੀਨ ਨੂੰ ਜਿਹੜਾ ਹੈਗਾ ਭੁਰਭੁਰੀ ਬਣਾ ਦੂ, ਜ਼ਮੀਨ ਨੂੰ ਖੋਲ੍ਹ ਦੇਊਗਾ। ਤਾਂ ਇਹ ਜਿਹੜਾ ਹੈਗਾ ਪਾਉਣ ਦਾ ਤਰੀਕਾ ਕੀ ਹੈ ਕਿ ਆਪਾਂ ਫਸਲ ਤੋਂ ਪਹਿਲਾਂ ਪਾਉਣਾ ਹੁੰਦਾ, ਫਸਲ ਦੇ ਵਿੱਚ ਢੇਲੇ ਜ਼ਿਆਦਾ ਨਾ ਡਲੇ ਨਾ ਹੋਣ, ਫਸਲ ਨੂੰ ਇੱਕ ਸਾਰ ਵਾਹ ਕੇ, ਇੱਕ ਸਾਰ ਮਤਲਬ ਭੁਰਭੁਰੀ ਜ਼ਮੀਨ ਹੋਵੇ, ਕਿਉਂਕਿ ਫੇਰ ਹੀ ਉਹ ਜਿਹੜੀ ਹੈਗੀ ਆ ਪ੍ਰੋਪਰ ਕਲੇ ਪਾਰਟੀਕਲ ਦੇ ਨਾਲ ਜਾਂ ਮਿੱਟੀ ਦੇ ਵਿੱਚ ਪੂਰਾ ਮਿਕਸ ਹੋ ਕੇ ਫੇਰ ਹੀ ਉਹ ਜਿਹੜੇ ਸਾਲਟ ਹੈ ਸੋਡੀਅਮ ਦੇ, ਉਹਨਾਂ ਨੂੰ ਜਿਹੜਾ ਹੈਗਾ ਰਿਪਲੇਸ ਕਰੂਗਾ, ਉਹ ਲੀਚ ਡਾਊਨ ਕਰਨਗੇ। ਪ੍ਰੋਪਰ ਮਿਕਸ ਕਰਕੇ ਜਿਪਸਮ ਜੋ ਰਿਕਮੈਂਡੇਸ਼ਨ ਆ, ਉਦੋਂ ਬਾਅਦ ਇੱਕ ਹਲਕਾ ਪਾਣੀ ਦੇਣਾ ਵੀ ਲਾਜ਼ਮੀ ਹੈ। ਜੇ ਆਪਾਂ ਖੜ੍ਹੀ ਫਸਲ 'ਚ ਪਾਉਂਦੇ ਹਾਂ ਤਾਂ ਆਪਾਂ ਨੂੰ ਹੋ ਸਕਦਾ ਜਿਹੜੀ ਸੋਡਿਕ ਸੋਇਲ ਆ ਤਾਂ ਉਹ 'ਚ ਪ੍ਰੋਪਰ ਨਤੀਜੇ ਨਾ ਮਿਲਣ। ਜ਼ਮੀਨ ਪੂਰੀ ਵਾਹ ਕੇ ਇੱਕ ਸਾਰ ਉਹਨੂੰ ਭੁਰਭੁਰੀ ਬਣਾ ਕੇ ਫਿਰ ਉਹ 'ਚ ਇੱਕ ਸਾਰ ਜਿਪਸਮ ਛਿੱਟਾ ਦੇ ਕੇ ਫਿਰ ਉਹਨੂੰ ਮਿਕਸ ਕਰਕੇ, ਉੱਪਰ ਨਹੀਂ, ਮਿਕਸ ਕਰਕੇ ਫਿਰ ਆਪਾਂ ਜਿਹੜਾ ਹੈਗਾ ਹਲਕਾ ਪਾਣੀ ਉਹਨੂੰ ਲਾਉਣਾ ਹੁੰਦਾ, ਤਾਂ ਕਿ ਜਿਹੜੇ ਸੋਡੀਅਮ ਸਾਲਟ ਆ ਉਹ ਲੀਚ ਡਾਊਨ ਕਰ ਜਾਣ। ਇੱਕ ਐਗਜਾਮਪਲ ਤੁਹਾਨੂੰ ਮੈਂ ਦੇ ਦਿੰਦਾ, ਜਿਵੇਂ 2 ਨੰਬਰ ਪਾਣੀ ਆ, ਜੇ ਪਾਣੀ ਦੀ EC 2000 ਤੋਂ 4000 ਮਾਈਕਰੋਮੋਹਸ ਪ੍ਰਤੀ ਸੈਂਟੀਮੀਟਰ ਦੇ ਵਿੱਚ ਹੈ, RSC ਉਹਦੀ 2.5 ਤੋਂ 5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਦੇ ਵਿੱਚ ਹੈ, ਤਾਂ ਇਹ ਜਿਹੜਾ ਪਾਣੀ ਹੈ ਇਹਨੂੰ ਆਪਾਂ ਨਹਿਰੀ ਪਾਣੀ ਨਾਲ ਮਿਲਾ ਕੇ ਜਾਂ ਵਾਰੀ-ਵਾਰੀ ਤਾਂ ਲਾ ਸਕਦੇ, ਪਰ ਇੱਥੇ ਅਜੇ ਜਿਪਸਮ ਨਹੀਂ ਵਰਤ ਸਕਦੇ। ਜਿਹੜਾ ਦੂਸਰਾ 2 ਨੰਬਰ ਪਾਣੀ ਦੀ ਦੂਜੀ ਕੈਟੇਗਰੀ ਹੈ, ਪਾਣੀ ਦੀ RSC 2.5 ਤੋਂ 5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਹੈ ਅਤੇ ਇਹਦੇ ਵਿੱਚ ਵਿੱਚ ਅਤੇ EC ਹੈ ਜਿਹੜੀ 2000 ਮਾਈਕਰੋਮੋਹਸ ਪ੍ਰਤੀ ਸੈਂਟੀਮੀਟਰ ਤੋਂ ਥੱਲੇ ਆ, ਤਾਂ ਫਿਰ ਉੱਥੇ ਜਿਪਸਮ ਦੀ ਸਿਫਾਰਸ਼ ਹੋਊਗੀ। ਇਸ ਕਰਕੇ ਮਿੱਟੀ ਪਾਣੀ ਪਰਖ ਬੜੀ ਜ਼ਰੂਰੀ ਹੈ। ਜਿਪਸਮ ਦੀ ਵਰਤੋਂ ਕਰਾਂਗੇ, ਕੈਲਸ਼ੀਅਮ ਤੱਤ, ਸਲਫਰ ਤੱਤ ਫਸਲ ਨੂੰ ਮਿਲੂਗਾ, ਕਿਉਂਕਿ ਇਹ ਕੈਲਸ਼ੀਅਮ ਸਲਫੇਟ ਹੈ। ਹਵਾ ਪ੍ਰੋਪਰ ਮੂਵਮੈਂਟ ਹੋਊਗੀ ਜ਼ਮੀਨ ਦੇ ਵਿੱਚ, ਜ਼ਮੀਨ ਖੁੱਲ੍ਹ ਜੂ। ਜਿੱਥੇ ਤੁਹਾਡੇ ਪਾਣੀ ਨਹੀਂ ਜੀਰਦਾ, ਖਾਸ ਤੌਰ 'ਤੇ ਉੱਥੇ ਸੋਡਿਕ ਸੋਇਲ ਤੁਹਾਡੇ ਹੋ ਸਕਦੀ ਹੈ, ਕਾਲਾ ਸ਼ੋਰਾ ਹੋ ਸਕਦਾ, ਉੱਥੇ ਫਿਰ ਆਪਾਂ ਜਿਪਸਮ ਦੀ ਜਿਹੜੀ ਵਰਤੋਂ ਕਰਕੇ ਜ਼ਮੀਨ ਸੁਧਾਰ ਸਕਦੇ। ਜਿੱਥੇ ਚਿੱਟਾ ਸ਼ੋਰਾ ਉੱਥੇ ਤੁਸੀਂ ਰੂੜੀ ਖਾਦ, ਹਰੀ ਖਾਦ, ਕੰਪੋਸਟ ਖਾਦ, ਗੰਡੋਇਆਂ ਦੀ ਖਾਦ, ਮਤਲਬ ਕਹਿਣ ਦਾ ਕਿ ਔਰਗੈਨਿਕ ਮੈਟਰ ਵਧਾਉਣ ਦੀ ਕੋਸ਼ਿਸ਼ ਕਰਨੀ ਆ।
ਜਿਹਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਲੈਵਲ ਹੈ ਪੀਐਚ ਦਾ ਉਹ ਡਾਊਨ ਕਰ ਸਕੀਏ। ਪੀਐਚ ਇਹਨਾਂ ਦੋਹੇ ਕਿਸਮ ਦੇ ਜਿਹੜੇ ਸਾਲਟ ਹੈ ਇਹਨਾਂ ਨਾਲ ਅੱਪ ਹੁੰਦੀ ਆ, ਅਤੇ ਉਹ ਪੀਐਚ ਨੂੰ ਕਿਉਂਕਿ ਜੇ ਲਗਾਤਾਰ ਆਪਾਂ ਪਾਣੀ ਉਹ ਮਾੜਾ ਲਾਈ ਜਾਵਾਂਗੇ ਅਤੇ ਜ਼ਮੀਨ 'ਚ ਕੋਈ ਸੁਧਾਰ ਨਾ ਕਰਾਂਗੇ, ਜ਼ਮੀਨ 'ਚ ਜ਼ਰੂਰਤ ਅਨੁਸਾਰ ਹਰੀ ਖਾਦ, ਰੂੜੀ ਜਾਂ ਜਿਪਸਮ ਦੀ ਵਰਤੋਂ ਨਾ ਕਰਾਂਗੇ, ਤਾਂ ਉਹ ਤੱਤ ਸਾਲਟ ਆ ਜਿਹੜੇ ਜਮ੍ਹਾਂ ਹੋਈ ਜਾਣਗੇ ਅਤੇ ਆਪਣੀ ਫਸਲ ਦੀ ਪ੍ਰੋਡਕਸ਼ਨ, ਪ੍ਰੋਡਕਟੀਵਿਟੀ ਉਹ ਘੱਟਦੀ ਰਹੂਗੀ। ਅਤੇ ਆਪਾਂ ਜੇ ਬਿਨਾਂ ਜ਼ਰੂਰਤ ਤੋਂ ਜਿਪਸਮ ਕਿਤੇ ਪਾ ਲਾਂਗੇ ਤਾਂ ਉੱਥੇ ਵੀ ਆਪਣਾ ਖਰਚਾ ਵੀ ਹੋ ਜਾਊਗਾ, ਆਪਾਂ ਨੂੰ ਫਾਇਦਾ ਵੀ ਕੋਈ ਨਹੀਂ ਮਿਲਣਾ, ਆਪਣੀ ਫਸਲ ਦਾ ਝਾੜ ਵੀ ਘਟੀ ਜਾਊਗਾ। ਸੋ ਜਿਪਸਮ ਦੀ ਸਹੀ ਜਗ੍ਹਾ ਸਹੀ ਵਰਤੋਂ ਕਰਨੀ ਚਾਹੀਦੀ, ਉਹ ਮਿੱਟੀ ਪਾਣੀ ਪਰਖ ਤੋਂ ਪਤਾ ਲੱਗਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।